ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਦਕੋਹਾ ਤੋਂ ਤੱਲਣ ਰੋਡ ਤਕਰੀਬਨ ਡੇਢ ਕੁ ਕਿਲੋਮੀਟਰ ਦੀ ਇਹ ਸੜਕ ਹੈਗੀ ਹੈ, ਜਿੱਥੇ ਪੰਦਰਾਂ ਸਾਲ ਤੋਂ ਸੀਵਰੇਜ ਜਾਮ ਹੈ ਔਰ ਇਹਦੇ ਨਾਲ ਲੱਗਦੀਆਂ ਕਲੋਨੀਆਂ ਅਰਮਾਨ ਨਗਰ, ਸਿਟੀ ਇਨਕਲੇਵ, ਭੁੱਲਰ colony, Sidhu estate, Sidhu colony ਤੇ ਨਾਲ ਹੀ ਕੁਝ ਹੋਰ ਲੱਗਦੀਆਂ ਨਵੀਆਂ ਕਲੋਨੀਆਂ ਦੇ ਵਿੱਚ ਸੀਵਰੇਜ ਇੰਨਾ ਜ਼ਿਆਦਾ ਜਾਮ ਹੈ ਕਿ ਹੁਣ ਜਿਹੜਾ ਸੀਵਰੇਜ ਆ ਲੋਕਾਂ ਦੇ ਘਰਾਂ ਦੇ ਵਿੱਚ ਵੀ ਆ ਰਿਹਾ ਹੈ। ਪਿਛਲੇ ਪੰਦਰਾਂ ਸਾਲ ਤੋਂ ਮੈਂ ਖੁਦ ਆਪਣੇ ਵੱਲੋਂ ਤੇ ਆਪਣੀ ਅਰਮਾਨ ਨਗਰ ਦੀ ਸੰਸਥਾ ਦੇ ਵੱਲੋਂ ਕਈ ਵਾਰ ਇਹਦੀਆਂ ਕੰਪਲੇਂਟਸ ਕੀਤੀਆਂ ਨੇ, ਕਈ ਮਾਧਿਅਮ ਦੇ ਨਾਲ ਕਮਿਸ਼ਨਰਸ ਨੂੰ ਵੀ ਮਿਲੇ, ਡਿਪਟੀ ਕਮਿਸ਼ਨਰ ਨੂੰ ਵੀ ਮਿਲੇ। ਅਸੀਂ ਪਬਲਿਕ ਗ੍ਰੀਵੈਂਸ ਰਿਡਰੈਸਲ ਸਿਸਟਮ ਦਾ ਜਿਹੜਾ ਪੋਰਟਲ ਆ ਲੋਕ ਸ਼ਿਕਾਇਤ ਨਿਵਾਰਨ ਵਿਭਾਗ ਵੱਲੋਂ, ਅਸੀਂ ਉਹਨਾਂ ਦੇ ਮਾਧਿਅਮ ਦੇ ਨਾਲ ਵੀ ਆਪਣੀਆਂ ਕੰਪਲੇਂਟਸ ਪਾਈਆਂ, ਲੇਕਿਨ ਇਹਦਾ ਕੋਈ ਵੀ ਸਮਾਧਾਨ ਨਹੀਂ ਹੋ ਸਕਿਆ।
ਡਾਕਟਰ ਸਾਹਿਬ, ਅ, ਅਕਸਰ ਕੰਪਲੇਂਟਾਂ ਪਹੁੰਚਦੀਆਂ, ਉਸ ਤੋਂ ਬਾਅਦ ਅ, ਅ, ਅਧਿਕਾਰੀ ਕੋਈ ਤਵੱਜੋ ਨਹੀਂ ਦਿੰਦੇ ਔਰ ਲੋਕ ਬੜੀ ਨਰਕ ਭਰੀ ਜ਼ਿੰਦਗੀ ਜੀਂਦੇ ਆ। ਅ, ਪ੍ਰਸ਼ਾਸਨ ਨੂੰ ਕੀ ਤਾੜਨਾ ਕਿ ਉਹ ਇਹ ਲੋਕਾਂ ਦੇ ਲੋਕਾਂ ਦੇ ਕਾਰਜ ਕਰੇ?
ਜਿਹੜੇ ਸਾਬਕਾ ਕੌਂਸਲਰ ਇਸ ਏਰੀਆ ਦੇ ਵਿੱਚ ਰਹੇ ਨੇ, ਆਪਣਾ ਦਸ ਸਾਲ ਉਹਨਾਂ ਨੇ ਇਸ ਕੌਂਸਲਰ ਰਹਿਣ ਦੇ ਬਾਵਜੂਦ ਵੀ ਇਹ ਸਮੱਸਿਆ ਦਾ ਕੋਈ ਹੱਲ ਨਹੀਂ ਕਰਾਇਆ। ਪਹਿਲਾਂ ਇਹ ਲੋਕਾਂ ਨੂੰ ਕਹਿੰਦੇ ਹੁੰਦੇ ਸੀ ਕਿ ਇਹ ਜਿਹੜੀਆਂ ਕਲੋਨੀਜ਼ ਨੇ ਅਨਅਪਰੂਵਡ ਨੇ, ਇਸ ਕਰਕੇ ਇਹਦਾ ਕੋਈ ਹੱਲ ਨਹੀਂ ਹੋ ਰਿਹਾ। ਫਿਰ ਇਹਨਾਂ ਨੇ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਜਦੋਂ ਜੱਤੇਵਾਲੀ ਵਾਲਾ ਪਲਾਂਟ ਚੱਲੂਗਾ ਉਦੋਂ ਸੀਵਰੇਜ ਦਾ ਹੱਲ ਹੋ ਜਾਏਗਾ। ਹੁਣ ਇਹਨਾਂ ਨੇ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਅਸੀਂ ਹੁਣ ਲੋਕਾਂ ਦੇ ਨਾਲ ਮਿਲ ਕੇ ਇਸ ਸ਼ਿਕਾਇਤ ਦੇ ਨਿਵਾਰਨ ਲਈ ਵੀਹ ਪੱਚੀ ਲੱਖ ਦਾ ਟੈਂਡਰ ਲਗਾਇਆ ਹੈ ਪ੍ਰਾਈਵੇਟ ਠੇਕੇਦਾਰ ਦੇ ਕੋਲੋਂ ਤੇ ਸੁਪਰ ਸਕਸ਼ਨ ਮਸ਼ੀਨਾਂ ਦੇ ਨਾਲ ਇਹ ਸੀਵਰੇਜ ਦੀ ਸਫਾਈ ਕਰਵਾ ਕੇ ਤਾਂ ਇਸ ਸਮੱਸਿਆ ਦਾ ਹੱਲ ਦੋ ਮਹੀਨੇ ਦੇ ਵਿੱਚ ਵਿੱਚ ਪੂਰਾ ਹੋ ਜਾਏਗਾ। ਇੱਦਾਂ ਦੇ ਕੌਂਸਲਰਸ ਜਿਹੜੇ ਸਾਬਕਾ ਉਹ ਕਹਿ ਰਹੇ ਨੇ। ਬਟ ਮੇਰਾ ਕਹਿਣਾ ਇਹ ਹੈ ਕਿ ਇਹੀ ਕੌਂਸਲਰਸ ਜਦੋਂ ਆਪ ਦਸ ਸਾਲ ਇਹਨਾਂ ਨੇ ਸੱਤਾ ਭੋਗੀ ਆ, ਉਦੋਂ ਇਸੇ ਏਰੀਆ ਦੇ ਵਿੱਚ ਰੋਜ਼ ਲੰਘਦੇ ਸੀਗੇ, ਤਾਂ ਇਹਨਾਂ ਨੇ ਇਸ ਸੀਵਰੇਜ ਦੀ ਓਵਰਫਲੋ ਦੀ ਸਮੱਸਿਆ ਨੂੰ ਕਦੇ ਵੀ ਹੱਲ ਨਹੀਂ ਕਰਾਇਆ। ਜਦ ਕਿ ਇਹਨਾਂ ਦਾ ਫਰਜ਼ ਬਣਦਾ ਸੀ ਕਿ ਇੱਕ ਸਾਲ ਦਾ ਜਿਹੜਾ ਕਾਰਪੋਰੇਸ਼ਨ ਦਾ ਬਜਟ ਆ ਉਹ ਤਕਰੀਬਨ ਸਾਢੇ ਤਿੰਨ ਸੌ ਕਰੋੜ ਰੁਪਈਆ ਹੁੰਦਾ ਜਲੰਧਰ ਕਾਰਪੋਰੇਸ਼ਨ ਦਾ, ਤੇ ਉਹਦੇ ਵਿੱਚੋਂ ਚਾਲੀ ਤੋਂ ਪੰਜਾਹ ਕਰੋੜ ਰੁਪਈਆ ਸੀਵਰੇਜ ਦੇ ਉੱਪਰ ਵੀ ਖਰਚ ਕਰਦੇ ਨੇ। ਤੇ ਟੋਟਲ ਸਾਡੇ ਜਲੰਧਰ ਦੇ ਅੱਸੀ ਵਾਰਡ ਨੇ ਤੇ ਅੱਸੀ ਵਾਰਡਾਂ ਦੇ ਵਿੱਚ ਪੰਜਾਹ ਕਰੋੜ ਰੁਪਈਆ ਜੇ ਸੀਵਰੇਜ ਦੀ ਮੇਨਟੇਨੈਂਸ ਦੇ ਉੱਪਰ ਤੁਸੀਂ ਖਰਚ ਕਰਦੇ ਹੋ, ਤੇ ਹਰ ਸਾਲ ਅਗਰ ਤੁਸੀਂ ਸਾਡੇ ਇਲਾਕੇ ਦੇ ਵਿੱਚ ਵੀ ਸੀਵਰੇਜ ਦੀ ਸਫਾਈ ਕਰਾਈ ਹੁੰਦੀ ਤਾਂ ਅੱਜ ਇਹ ਸਮੱਸਿਆ ਇੰਨੀ ਭਿਅੰਕਰ ਔਰ ਵਿਕਰਾਲ ਰੂਪ ਧਾਰਨ ਨਾ ਕਰਦੀ।
ਡਾਕਟਰ ਸਾਹਿਬ, ਲੋਕਾਂ ਨੇ ਕੱਲ੍ਹ ਇੱਕ ਮੰਗ ਪੱਤਰ ਦਿੱਤਾ ਹੈ ਵਿਧਾਇਕ ਨੂੰ ਔਰ ਅ, ਇੱਥੇ ਜਿਹੜੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂਆਂ ਨੂੰ, ਔਰ ਉਹਨਾਂ ਨੇ ਇੱਕ ਤਾੜਨਾ ਵੀ ਕੀਤੀ ਹੈ, ਅਲਟੀਮੇਟਮ ਦਿੱਤਾ ਹੈ ਕਿ ਦਸ ਦਿਨ ਦੇ ਵਿੱਚ ਜੇਕਰ ਸਾਡੀ ਸਮੱਸਿਆ ਦਾ ਸਮਾਧਾਨ ਨਾ ਹੋਇਆ ਤਾਂ ਅਸੀਂ ਰੋਡ ਜਾਮ ਕਰਾਂਗੇ।
ਇੱਕ ਮਿੰਟ, ਇੱਕ ਹਾਂਜੀ, ਫਿਰ ਰੋਡ ਜਾਮ ਕਰਾਂਗੇ ਔਰ ਧਰਨਾ ਪ੍ਰਦਰਸ਼ਨ ਕਰਾਂਗੇ।
ਦੇਖੋ ਜੀ, ਲੋਕੀ ਤਾਂ ਲੋਕੀ ਤਾਂ ਮਜਬੂਰ ਨੇ ਜੀ ਧਰਨਾ ਪ੍ਰਦਰਸ਼ਨ ਕਰਨ ਤੋਂ, ਔਰ ਉਹਨਾਂ ਨੂੰ ਆਪਣੇ ਅਧਿਕਾਰ ਲੈਣ ਵਾਸਤੇ ਧਰਨਾ ਪ੍ਰਦਰਸ਼ਨ ਕਰਨਾ ਚਾਹੀਦਾ ਹੈ। ਅਸੀਂ ਤਾਂ ਆਪਣੇ ਅਧਿਕਾਰ ਲੈਣ ਲਈ ਹਰ ਪੱਧਰ 'ਤੇ ਇਸ ਸਮੱਸਿਆ ਨੂੰ ਲੈ ਕੇ ਗਏ, ਬਟ ਸਾਡੀ ਕਿਸੇ ਨੇ ਵੀ ਇਹ ਸਮੱਸਿਆ ਸੁਣਨ ਤੋਂ ਬਾਅਦ ਹੱਲ ਨਹੀਂ ਕੀਤਾ। ਜਿਹੜੇ ਕਾਰਪੋਰੇਸ਼ਨ ਦੇ sewerage O and M department ਦੇ ਅਧਿਕਾਰੀ ਨੇ, ਜੂਨੀਅਰ ਇੰਜੀਨੀਅਰ ਕਰਨ ਦੱਤਾ, ਐਸ ਡੀ ਓ ਜਾਂ ਹੋਰ ਸੁਪਰਡੈਂਟ ਇੰਜੀਨੀਅਰਸ, ਉਹਨਾਂ ਨੂੰ ਇਹਨਾਂ ਸਮੱਸਿਆ ਦੇ ਬਾਰੇ ਜਿਹੜੀ ਵੀ ਕੋਈ ਜਾਣਕਾਰੀ ਜਾਂ ਸ਼ਿਕਾਇਤ ਪਹੁੰਚਦੀ ਆ, ਉਹਦਾ ਕਾਗਜ਼ ਦੇ ਉੱਪਰ ਇੱਕ ਝੂਠਾ ਹੀ ਲਿਖ ਕੇ ਪਾ ਦਿੰਦੇ ਨੇ ਕਿ ਤੁਹਾਡੀ ਜਿਹੜੀ ਸਮੱਸਿਆ ਦਾ ਹੱਲ ਕਰ ਦਿੱਤਾ ਗਿਆ, ਲੇਕਿਨ ਸਮੱਸਿਆ ਉੱਥੇ ਦੀ ਉੱਥੇ ਹੀ ਆ। ਇਸ ਕਰਕੇ ਇਹ ਸਮੱਸਿਆ ਦਾ ਅਗਰ ਪੱਕਾ ਸਮਾਧਾਨ ਅਗਰ ਕੋਈ ਹੋਣਾ ਚਾਹੀਦਾ ਤਾਂ ਮੇਰੇ ਸਮਝ ਦੇ ਨਾਲ ਇਹ ਹੈ ਕਿ ਰੈਗੂਲਰ ਇਸ ਸੀਵਰੇਜ ਦੀ ਸਫਾਈ ਵੀ ਹੋਵੇ, ਅਤੇ ਜੇ ਸੀਵਰੇਜ ਦੀ ਸਫਾਈ ਕਰਨ ਤੋਂ ਬਾਅਦ ਵੀ ਇਸ ਸਮੱਸਿਆ ਦਾ ਹੱਲ ਨਹੀਂ ਹੁੰਦਾ ਤਾਂ ਉਸ ਏਰੀਆ ਦਾ ਸੀਵਰੇਜ ਨੂੰ ਨਵਾਂ ਪਾ ਦਿੱਤਾ ਜਾਏ, ਜਿਹੜਾ ਕਿ ਕੰਮ ਮੌਜੂਦਾ ਐਮ ਐਲ ਏ ਸਾਹਿਬ ਦਾ, ਮੌਜੂਦਾ ਕਾਰਪੋਰੇਸ਼ਨ ਸਰ ਪੰਜਾਬ ਸਰਕਾਰ ਦਾ ਅਤੇ ਈਵਨ ਪੁਰਾਣੇ ਜਿਹੜੇ ਕੌਂਸਲਰਸ ਰਹੇ ਨੇ, ਉਹਨਾਂ ਨੂੰ ਵੀ ਇਸ ਗੱਲ ਦਾ ਪਤਾ ਹੋਣਾ ਚਾਹੀਦਾ ਕਿ ਸੀਵਰੇਜ ਦੀ ਸਫਾਈ ਤਾਂ ਹਰ ਸਾਲ ਰੈਗੂਲਰ ਜਦੋਂ ਖਰਚਾ ਅਸੀਂ ਉੱਥੇ ਪਾਉਂਦੇ ਹਾਂ ਕਾਰਪੋਰੇਸ਼ਨ 'ਚ ਅਤੇ ਉਹਦੇ ਨਾਲ ਕਰਾਉਣੀ ਚਾਹੀਦੀ ਹੈ, ਤਾਂ ਕਿ ਲੋਕਾਂ ਨੂੰ ਇਸ ਸਮੱਸਿਆ ਤੋਂ ਪਹਿਲਾਂ ਹੀ ਨਿਜਾਤ ਮਿਲ ਜਾਂਦੀ। ਹੁਣ ਇੰਨੀ ਵੱਡੀ ਸਮੱਸਿਆ ਬਣ ਗਈ ਹੈ ਕਿ ਉਹ ਹੁਣ ਪੱਚੀ ਲੱਖ ਰੁਪਏ ਦਾ ਤਖਮੀਨਾ ਬਣਾ ਕੇ ਇੱਕ ਨਵਾਂ ਮਨਸੂਬਾ ਤਿਆਰ ਕਰਦੇ ਪਏ ਨੇ, ਔਰ ਪੱਚੀ ਲੱਖ ਰੁਪਏ ਦੇ ਮਨਸੂਬੇ ਦੇ ਨਾਲ ਇਹ ਸਮੱਸਿਆ ਦਾ ਹੱਲ ਨਹੀਂ ਹੋਣਾ, ਪੱਚੀ ਲੱਖ ਰੁਪਈਆ ਖੁਰਦ-ਬੁਰਦ ਹੀ ਹੋ ਜਾਣਾ ਹੈ। ਮੈਨੂੰ ਲੱਗਦਾ ਇਹ ਸੀਵਰੇਜ ਨਵਾਂ ਪੈਣ ਦੇ ਨਾਲ ਹੀ ਇਸ ਸਮੱਸਿਆ ਦਾ ਹੱਲ ਪੱਕੇ ਤੌਰ 'ਤੇ ਹੋ ਸਕਦਾ ਹੈ।
ਅਕਸਰ ਅ, ਹੁਣ ਕੇਂਦਰ ਸਰਕਾਰ ਨੇ ਸਮਾਰਟ ਸਿਟੀ ਜਿਹੜਾ ਅ, ਜਲੰਧਰ ਬਣਾਉਣ ਜਾ ਰਹੇ ਸੀ, ਉਹਦੇ ਵਿੱਚ ਵੀ ਘਪਲੇਬਾਜ਼ੀਆਂ ਬਾਰੇ ਮਤਲਬ ਅ, ਵਫਦ ਭੇਜਿਆ, ਉਹ ਜਾਂਚ ਕਰੇਗਾ ਕਿ ਇਹਦੇ ਵਿੱਚ ਕੋਈ ਘਪਲੇਬਾਜ਼ੀ ਨਹੀਂ। ਕਾਰਨ ਕੀ ਹੈ ਕਿ ਅਸੀਂ ਜਿਹੜੇ ਲੋਕ ਅਵੇਅਰਨੈਸ ਹੋ ਕਰਕੇ ਉਹਨਾਂ ਅ, ਕੰਮ ਤੇ ਧਿਆਨ ਕਿਉਂ ਨਹੀਂ ਦਿੰਦੇ ਨਗਰ ਨਿਗਮ ਜਾਂ ਹੋਰ ਜਿਹੜੇ ਆਪਣੇ ਲੀਡਰ ਸਾਹਿਬਾਨ?
ਪੰਜਾਬ ਵਿਜੀਲੈਂਸ ਦੀ ਟੀਮ ਵੱਖ-ਵੱਖ ਸਮੇਂ ਦੇ ਉੱਪਰ ਨਗਰ ਨਿਗਮ ਜਲੰਧਰ ਦੇ ਉੱਪਰ ਚੈਕਿੰਗ ਕਰਨ ਆਉਂਦੀ ਹੈ। ਇਹ ਜਿਹੜੇ ਮੌਜੂਦਾ ਆਫੀਸਰਸ ਨੇ ਜਾਂ ਕੌਂਸਲਰਸ ਨੇ, ਇਹ ਆਪਣੀਆਂ ਖਾਨਾ ਪੂਰਤੀਆਂ ਕਰਕੇ ਉਹਨਾਂ ਨੂੰ ਅਲੱਗ ਹੀ ਕੋਈ ਨਾ ਕੋਈ ਪਿਕਚਰ ਦਿਖਾ ਦਿੰਦੇ ਨੇ, ਜਿਹਦੇ ਨਾਲ ਕਿ ਇਹਨਾਂ ਦੇ ਕੋਈ ਵੀ ਕੀਤੇ ਹੋਏ ਗਲਤ ਕੰਮ ਦੇ ਉੱਪਰ ਇੱਕ ਤਰ੍ਹਾਂ ਦੀ ਪਰਤ ਲੱਗ ਜਾਂਦੀ ਹੈ ਔਰ ਲੋਕਾਂ ਨੂੰ ਪਤਾ ਨਹੀਂ ਚੱਲ ਪਾਉਂਦਾ ਕਿ ਸਾਡੇ ਇਹ ਮਦਦ ਕਰ ਰਹੇ ਨੇ ਕਿ ਸਾਡੇ ਕੋਈ ਮਦਦ ਨਹੀਂ ਕਰ ਰਹੇ।